ਪੁਲਾੜ ਵਿੱਚ ਪਿਛਲੇ ਨੌਂ ਮਹੀਨਿਆਂ ਤੋਂ ਫਸੇ ਨਾਸਾ ਦੇ ਪੁਲਾੜ ਯਾਤਰੀ ਭਾਰਤੀ ਮੂਲ ਦੀ ਸੁਨੀਤਾ ਵਿਲੀਅਮਸ ਅਤੇ ਬੁਚ ਵਿਲਮੋਰ ਉੱਨੀ ਮਾਰਚ ਨੂੰ ਧਰਤੀ ਉੱਤੇ ਵਾਪਸ ਆ ਸਕਦੇ ਹਨ। ਜੀ ਹਾਂ, ਇਸ ਵੇਲੇ ਦੀ ਵੱਡੀ ਖਬਰ ਹੈ ਜਿਹੜੀ ਉਸ ਦਾ ਰੁਖ ਕਰ ਰਹੇ ਹਾਂ, ਜਿੱਥੇ ਪੁਲਾੜ ਯਾਤਰੀ ਭਾਰਤੀ ਮੂਲ ਦੀ ਸੁਨੀਤਾ ਵਿਲੀਅਮਸ ਸਪੇਨ ਦੇ ਵਿੱਚ ਗਏ ਸਨ, ਜੋ ਕਿ ਹੁਣ ਵਾਪਸ ਆ ਸਕਦੇ ਨੇ। ਜਿਹੜੀ ਖਬਰ ਹੈ ਉਹ ਰਾਹਤ ਭਰੀ ਖਬਰ ਆ ਰਹੀ ਆ ਸਪੇਸ ਦੇ ਵਿੱਚੋਂ। ਨਾਸਾ ਨੇ ਇਸ ਬਾਰੇ ਅਧਿਕਾਰਤ ਤੌਰ ਤੇ ਐਲਾਨ ਕਰ ਦਿੱਤਾ। ਟਵੀਟ ਕਰਕੇ ਉਹਨਾਂ ਨੇ ਐਲਾਨ ਕੀਤਾ। ਇਹ ਦੋਵੇਂ ਪੁਲਾੜ ਯਾਤਰੀ ਪਿਛਲੇ ਸਾਲ ਪੰਜ ਜੂਨ ਸਾਲ ਦੋ ਹਜ਼ਾਰ ਚੌਵੀ ਨੂੰ ਬੋਇੰਗ ਦੇ ਸਟਾਰਲਾਈਨਰ ਕੈਪਸੂਲ ਤੇ ਪੁਲਾੜ ਵਿੱਚ ਗਏ ਸਨ। ਹਾਲਾਂਕਿ ਤਕਨੀਕੀ ਖਰਾਬੀ ਕਰਕੇ ਉਹਨਾਂ ਦਾ ਮਿਸ਼ਨ ਅੱਠ ਦਿਨ ਤੋਂ ਵੱਧ ਕੇ ਨੌਂ ਮਹੀਨੇ ਲੰਮਾ ਹੋ ਗਿਆ। ਤੁਹਾਨੂੰ ਦੱਸ ਦਈਏ ਕਿ ਨਾਸਾ ਮੁਤਾਬਕ ਅਠਾਰਾਂ ਮਾਰਚ ਦੀ ਸ਼ਾਮ ਨੂੰ ਵਾਪਸੀ ਮਿਸ਼ਨ ਦੀਆਂ ਤਿਆਰੀਆਂ ਸ਼ੁਰੂ ਹੋ ਜਾਣਗੀਆਂ। ਸਪੇਸ ਐਕਸ ਡਰੈਗਨ ਕੈਪਸੂਲ ਰਾਹੀਂ ਧਰਤੀ ਤੇ ਪਰਤਣ ਵਾਲੇ ਯਾਤਰੀਆਂ ਵਿੱਚ ਰੂਸੀ ਪੁਲਾੜ ਯਾਤਰੀ ਅਲੈਗਜ਼ੈਂਡਰ ਗੋਰਬਨੋਵ ਅਤੇ ਨਾਸਾ ਦੇ ਨਿਕ ਹੇਗ ਵੀ ਸ਼ਾਮਲ ਹਨ। ਇਸ ਕੈਪਸੂਲ ਦੇ ਫਲੋਰੀਡਾ ਦੇ ਸਾਹਿਲ ਤੇ ਉਤਰਨ ਦੀ ਉਮੀਦ ਜਤਾਈ ਜਾ ਰਹੀ ਹੈ। ਨਾਸਾ ਇਸ ਸੰਬੰਧੀ ਪੂਰੇ ਜਿਹੜਾ ਅਮਲਾ ਆ ਉਸ ਦੀ ਪੂਰੀ ਜਿਹੜੀ ਕਵਰੇਜ ਆ ਉਹ ਲਾਈਵ ਦਿਖਾਵੇਗਾ। ਤੁਹਾਨੂੰ ਦੱਸ ਦਈਏ ਕਿ ਦੋਵਾਂ ਪੁਲਾੜ ਯਾਤਰੀਆਂ ਨੂੰ ਕਈ ਚੁਣੌਤੀਆਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਪੁਲਾੜ ਵਿੱਚ ਨੌਂ ਮਹੀਨਿਆਂ ਤੱਕ ਰਹਿਣ ਮਗਰੋਂ ਧਰਤੀ ਵਿੱਚ ਢਲਣਾ ਪੁਲਾੜ ਯਾਤਰੀਆਂ ਲਈ ਇੱਕ ਵੱਡੀ ਚੁਣੌਤੀ ਹੋਵੇਗਾ। ਵਿਗਿਆਨੀਆਂ ਮੁਤਾਬਕ ਵਜ਼ਨਹੀਣਤਾ ਕਰਕੇ ਸਰੀਰ ਦੀਆਂ ਕਈ ਜਿਹੜੀਆਂ ਸਮਰੱਥਾ ਨੇ ਉਹ ਅਸਰ ਅੰਦਾਜ਼ ਹੋ ਸਕਦੀਆਂ ਹਨ। ਇਸ ਕਰਕੇ ਧਰਤੀ ਤੇ ਪਰਤਣ ਮਗਰੋਂ ਜੀ ਕੱਚਾ ਹੋਣਾ, ਚੱਕਰ ਆਉਣੇ ਜਾਂ ਬੁਖਾਰ ਆਉਣਾ, ਚੱਲਣ ਦੇ ਵਿੱਚ ਮੁਸ਼ਕਲ ਤੇ ਬੇਬੀ ਫੀਟ ਜਿਹੀਆਂ ਮੁਸ਼ਕਲਾਂ ਦਾ ਸਾਹਮਣਾ ਉਹਨਾਂ ਨੂੰ ਕਰਨਾ ਪੈ ਸਕਦਾ ਹੈ। ਹਿਊਸਟਨ ਸਥਿਤ ਬੇਲਰ ਕਾਲਜ ਮੈਡੀਸਨ ਦੇ ਮਾਹਿਰਾਂ ਅਨੁਸਾਰ ਨਾਸਾ ਦੀ ਟੀਮ ਸੁਨੀਤਾ ਵਿਲੀਅਮਸ ਅਤੇ ਹੋਰਨਾਂ ਪੁਲਾੜ ਯਾਤਰੀਆਂ ਦੀ ਸਿਹਤ ਤੇ ਕੜੀ ਨਿਗਰਾਨੀ ਰੱਖੇਗੀ। ਉਹਨਾਂ ਨੂੰ ਧਰਤੀ ਦੇ ਮਾਹੌਲ ਵਿੱਚ ਫਿਰ ਤੋਂ ਢਾਲਣ ਦਾ ਅਮਲ ਆ ਜਿਹੜਾ ਉਹ ਸ਼ੁਰੂ ਕਰੇਗੀ।